ਆਪ ਦਾਸ ਤੇ ਕੀ ਗੱਲ ਕਰ ਰਹੇ ਹੋ ਮੈਂ ਸੋਮਦੇਵ ਸ਼ਰਮਾ ਜੀ ਵਾਈਸ ਚੇਅਰਮੈਨ ਸ਼੍ਰੀ ਵੱਡੇ ਹਨੂਮਾਨ ਮੰਦਿਰ ਦੁਰਗਿਆਣਾ ਕਮੇਟੀ ਦੇ ਵਾਈਸ ਚੇਅਰਮੈਨ ਦੇ ਨਾਤੇ ਮੇਰੇ ਕੋਲ ਤਿੰਨ ਜ਼ਿੰਮੇਵਾਰੀਆਂ ਨੇ ਇੱਕ ਵੱਡੇ ਹਨੂਮਾਨ ਜੀ ਦਾ ਵਾਈਸ ਚੇਅਰਮੈਨ ਹੈ ਇੱਕ ਪਿੰਡਾਂ ਦੇ ਵਿੱਚ ਜਿਹੜੇ ਅਤਵਾਦ ਦੇ ਵੇਲੇ ਮੰਦਿਰ ਉੱਜੜ ਗਏ ਸੀ ਉਹਨਾਂ ਦੇ ਪੁਨਰਵਾਸ ਦਾ ਕੰਮ ਕਰਦਾ ਹਾਂ ਸਾਰੇ ਪਿੰਡਾਂ 'ਚ ਔਰ ਤੀਸਰਾ ਜਿਹੜੇ ਇੱਥੇ ਕਾਨੂੰਨ ਨਾਲ ਸੰਬੰਧਿਤ ਕਚਹਿਰੀਆਂ 'ਚ ਮੁਕਦਮੇ ਚੱਲਦੇ ਉਹਦਾ ਵੀ ਵਾਈਸ ਚੇਅਰਮੈਨ ਹਾਂ ਅਧਿਆ ਜੀ ਕਿ ਕੱਲ ਪਿੰਡਾਂ ਨੂੰ ਰਾਤਰਾ ਸੀ ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੁਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਤੇ ਆਇਆ ਸੀ। ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ। ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ ਮੈਂ ਪੁਜਾਰੀ ਜੀ ਇਹ ਕੀ ਹੈ? ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜਿਆ। ਫੁੱਲ ਲਪੇਟ ਕੇ ਸਿਰੇ ਲਬੜ ਕੇ ਉਹਨਾਂ ਨੇ ਭੇਜਿਆ। ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ। ਕਹਿੰਦੇ ਜੀ ਆਗੀਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰਾਤ ਦਿਤਿਆ। ਮੈਂ ਉਹਨਾਂ ਨੂੰ ਚੁੱਕਿਆ ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ। ਜਦੋਂ ਮੈਂ ਇਹਨਾਂ ਦੇ ਕੋਲ ਆਇਆ ਮੈਂ ਕਿਹਾ ਯਾਰ ਇਹ ਕੀ ਹੈ ਕੀ ਕੀ ਕਰਦੇ ਪਏ ਹੋ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਆ ਸੀ ਕਾਗਜ਼ ਮਤਲਬ ਪੰਨਾ ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ ਇਹ ਉੱਥੇ ਪਿਆ ਸੀ ਮੈਂ ਉਹਦੇ ਪੈਰਾਂ ਥੱਲੇ ਚੁੱਕਿਆ ਮੈਂ ਕਿਹਾ ਕੀ ਹੈ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਅਕਲ ਦੇ ਅੰਨੇ ਹਾਂ ਮੈਂ ਤਾਂ ਹੀ ਆਇਆ ਮੈਂ ਕੋਈ ਗਲਤ ਗੱਲ ਨਹੀਂ ਕਹੀ ਮੈਂ ਕਹੋ ਅਕਲ ਦੇ ਅੰਨੇ ਹਾਂ ਭਗਵਦ ਗੀਤਾ ਪਾਰ ਕੇ ਤੋਰ ਦਿੱਤੀ ਜੀ ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਗਵਦ ਗੀਤਾ ਦੇ ਚੌਥੇ ਅਧਿਆਏ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨੋ ਬਾਤ ਵੀ ਹੈਗਾ ਸੀ, ਸ਼੍ਰੀ ਅਰਜੁਨੋ ਬਾਤ ਵੀ ਹੈਗਾ ਸੀ ਜਿਹੜਾ ਮੈਂ ਦਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ ਜਾਓ ਜੋ ਕਰਨਾ ਕਰ ਲਓ। ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ ਕਿ ਤੂੰ ਗਲਤ ਕੰਮ ਕਰ ਰਹਿੰਦੇ ਆ। ਕਹਿੰਦਾ ਜੋ ਕਰਨਾ ਕਰ ਲਓ। ਕਹਾਂ ਠੀਕ ਹੈ ਜੀ ਮੈਂ ਚਲਾ ਗਿਆ ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ ਚੌਂਕੀ ਇੰਚਾਰਜ ਨੂੰ ਭਲਾਇਆ ਸਾਰੇ ਜਿਹੜੇ ਅੰਗ ਦਿਖਾਏ ਆ ਉਹਨ ਉਸ ਤੋਂ ਬਾਅਦ ਆਂਗਲ ਜਾ ਕੇ ਮੈਂ ਹੋਰ ਦਿੱਤੇ ਆ ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਹਮ ਕੇ ਔਰ ਉਹਨਾਂ ਨੇ ਮੈਂ ਤਰਖਾਸ ਦਿੱਤੀ ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ਤਿਲ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਨਹੀਂ ਕੀਤੀ ਗਈ ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸਾਢੇ 11 ਵਜੇ ਦੇ ਅੱਜ ਕਰੀਬ ਮੈਂ ਕਿਹਾ ਜੀ ਕਿੱਥੇ ਹੋ ਕਹਿੰਦੇ ਮੈਂ ਤਾਂ ਦਰਗਹਿਣਾ ਕਮੇਟੀ ਦਫ਼ਤਰ ਬੈਠਾ ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ ਉਹਨਾਂ ਨੇ ਮੈਨੂੰ ਗੱਲ ਕਹੀ ਕਹਿੰਦੇ ਜੀ ਤੁਸੀਂ ਇੱਦਾਂ ਕਰੋ ਅੰਦਰ ਆਜੋ ਜਰਾ ਦੋ ਮਿੰਟ ਮੈਂ ਚਲਾ ਗਿਆ ਦੇਖੋ ਜੀ ਇਦਾਂ ਇਦਾਂ ਉਹ ਨਟਾਲ ਮਟਾਲ ਮੈਂ ਕਹਾਂ ਤੁਹਾਡੇ ਤੇ ਪ੍ਰੈਸ਼ਰ ਹੈ ਕੰਦਾ ਹਾਂਜੀ ਮੈਂ ਕਹਾਂ ਮੈਨੂੰ ਵੀ 200 ਫੋਨ ਆਇਆ ਤੁਹਾਨੂੰ ਵੀ ਆਇਆ ਹੋਣਾ ਕਹਿੰਦਾ ਜੀ ਸਾਡੇ ਕੋ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਹਾਂ ਜੀ ਤੁਸੀਂ ਆਪ ਹੀ ਗੱਲ ਕਰ ਲਓ ਮੈਂ ਕਹਾਂ ਹਾਂ ਮੈਨੂੰ ਫੋਨ ਆਏ ਆ ਬਹੁਤ ਸਾਰੇ ਫੋਨ ਆਏ ਆ ਬੜੇ ਬੜੇ ਪੋਲਿਟਿਸ਼ੀਅਨਸ ਦੇ ਆਏ ਆ ਕਾਉਂਸਲਰਸ ਦੇ ਆਏ ਆ ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ ਉਹ ਉਸ ਗੱਲ ਦੇ ਚੁੱਪੀ ਸਾਹ ਜਾਂਦੇ ਕਿ ਵੀ ਇਹ ਧਰਮ ਦੀ ਬੇਅਦਬੀ ਹੈ ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਣ ਵਾਲੇ ਆ ਤੇ ਤੁਸੀਂ 10 ਮਿੰਟ ਰੁਕੋ ਤੇ ਉਹਨਾਂ ਨੂੰ ਮ ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ ਤੁਸੀਂ ਆ ਜਾਓ ਮੈਂ ਚਲਾ ਗਿਆ ਜਸਪਾਲ ਬੋੜੂ ਜੀ ਏਸੀਪੀ ਸੈਂਟਰ ਹੈਗੇ ਨੇ ਉੱਥੇ ਮੌਜੂਦ ਸੀ ਇਨਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ ਇੱਕ ਇਨਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ ਮੈਂ ਉਹਨਾਂ ਦੇ ਕੋਲ ਗਿਆ ਮੈਨੂੰ ਕਹਿੰਦੇ ਦੱਸੋ ਜੀ ਉਹਨਾਂ ਕੋਈ ਫਾਰਮੈਲਟੀ ਨਹੀਂ ਕੀਤੀ ਗਈ ਬਹਿ ਜਾਓ ਗੱਲ ਕਰ ਲਓ ਦੱਸੋ ਜੀ ਨਾਪੀ ਕੁਰਸੀ ਬੜੀ ਤੇ ਬਹਿ ਗਿਆ ਮੈਂ ਕਿਹਾ ਜੀ ਮੈਂ ਕੱਲ ਦੀ ਦਰਖਾਸਤ ਦਤੀ ਹੈ ਅਸੀਂ ਕੋਈ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਯੋ ਕਿਉਂ ਨਹੀਂ ਜੀ ਅਸੀਂ ਦਰਗਾਹਾਂ ਪਰਮਸਿਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਉਹ ਕਿਉਂ ਇਹ ਜੇ ਸਾਨੂੰ ਦਰਗਾਹਾਂ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ ਤੇ ਮੈਂ ਕਿਹਾ ਤੁਹਾਨੂੰ ਦਰਗਾਹਾਂ ਕਮੇਟੀ ਨੇ ਨਾ ਕੀਤੀ ਐ ਤੇ ਨਹੀਂ ਜੀ ਅਸੀਂ ਕਰਨੀ ਨਹੀਂ ਅਸੀਂ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਕਿਉਂ ਨਹੀਂ ਕਰਨੀ ਦੇਖੋ ਜੀ ਤੁਸੀਂ ਸਮਝਦੇ ਹੋ ਸਿਆਣੇ ਹੋ ਮੈਂ ਕਿਹਾ ਹਾਂ ਬਿਲਕੁਲ ਸਿਆਣਾ ਪੜਿਆ ਲਗਿਆ ਅਨਪੜਣੀ ਐ ਪੜ੍ਹ ਲਿਖ ਕੇ ਸੋਚ ਕੇ ਸਮਝ ਕੇ ਦਰਖਾਸਤ ਦਿੱਤੀ ਐ ਮੈਂ ਕਿਤੇ মিডিਆ 'ਚ ਨਹੀਂ ਗਿਆ ਕੋਈ ਹੱਲਾ ਗੁੱਲਾ ਨਹੀਂ ਕੀਤਾ ਕੋਈ ਜਾ ਸੰਸਥਾਵਾਂ ਨੂੰ ਨਹੀਂ ਬੁਲਾਇਆ ਕਿਉਂਕਿ ਮੇਰਾ ਇਹ ਪ੍ਰੋਗਰਾਮ ਨਹੀਂ ਹੈ ਮੇਰਾ ਪ੍ਰੋਗਰਾਮ ਤਾਂ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਵੀ ਕਰਦਾ ਪਿਆ ਉੱਤੇ ਕਾਰਵਾਈ ਕਰੋ ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ ਤੁਸੀਂ ਇਹ ਦਰਖਾਸਤ ਲਿਖ ਕੇ ਦਿਓ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੂੰ ਦੁਰਗਿਆਣਾ ਕਮੇਟੀ ਦੇ ਵਿੱਚ ਸਾਨੂੰ ਫਿਰ ਅਸੀਂ ਸੋਚਾਂਗੇ ਮੈਂ ਕਹਾਂ ਜੀ ਤੁਸੀਂ ਸੋਚੋ ਨਾ ਸੋਚੋ ਮੈਂ ਦਰਖਾਸਤ ਤੁਹਾਨੂੰ ਦਿੱਤੀ ਹੈ ਤੁਸੀਂ ਕਾਰਵਾਈ ਕਰਨੀ ਕਰੋ ਨਹੀਂ ਕਰਨੀ ਨਾ ਕਰੋ ਲੇਕਿਨ ਮੈਂ ਹੁਣੇ ਗੱਲ ਸਮਾਜ 'ਚ ਲੈ ਜਾਊਂਗਾ ਪਰ ਭਾਈ ਸਮਝ ਦੇਦਾ ਦਾਬਾ ਕੋਈ ਐਡਾ ਬੇਵਕੂਫ ਨਹੀਂ ਕਿ ਕਵਾੜੀਆਂ ਨੂੰ ਦੇ ਦੇ ਕੋਈ ਐਡਾ ਅਕਲਦਾਨਾ ਨਹੀਂ ਅੱਜ ਤੁਸੀਂ ਸਮਝਦੇ ਹੋਗੇ ਗੁਟਕਾ ਸਾਹਿਬ ਕੋਈ ਦੇ ਦੂਗਾ ਕਵਾੜ ਜੇ ਕਿਸੇ ਕਵਾੜੀਆਂ ਨੂੰ ਦੇ ਦੂਗਾ ਸ਼੍ਰੀ ਮਾਰਵਾ ਮਦ ਬਾਗਵਦ ਗੀਤਾ ਜਿਹੜੀ ਹੈ ਉਹ ਕਵਾੜ ਚ ਦੇ ਦੂਗਾ ਨਿੱਤੇ ਪੂਜਾ ਪ੍ਰਕਾਸ਼ ਜਿਹੜੀ ਉਹ ਕਵਾੜ ਚ ਦੇ ਦੂਗਾ ਕਵਾੜ ਜੇ ਦਿੱਤੀ ਕਵਾੜ ਜੇ ਲਿੱਤੀ ਗੱਲ ਬਕਵਾਸ ਹੈ ਇਹ ਇਹਨਾਂ ਨੇ ਆਪ ਇਹ ਨਵੀਂ ਹੈ ਬਿਲਕੁਲ ਨਵੀਂ ਪ੍ਰਿੰਟਡ ਬਾਗਵਦ ਗੀਤਾ ਇਹ ਉਹ ਪਾੜ ਕੇ ਤੇ ਇਹਨਾਂ ਨੇ ਉਹ ਫੁੱਲ ਲਪੇਟੇ ਪੁਸ਼ਪਲ ਭੇਟੇ ਸਿਰੇ ਲਪੇਟੇ ਤੇ ਭੇਜ ਦਿੱਤੇ ਲੋਕਾਂ ਦੇ ਪੈਰਾਂ 'ਚ ਆਏ ਖੁਦ ਇਹਦੇ ਪੈਰਾਂ ਤੋਂ ਲੈ ਮੈਂ ਕੱਢੇ ਮੈਂ ਦੁਕਾਨਦਾਰ ਦੇ ਪੈਰਾਂ ਥੱਲੂ ਇਹ ਇਹ ਜਿਹੜੇ ਅੰਗ ਆ ਉਹ ਕੱਢੇ ਇਸ ਸਮੇਂ ਤੇ ਕੰਗਜ ਸਟਾਰਟ ਵਸਲਾ ਦੇਖੋ ਇਹ ਲੰਬੇ ਸਮੇਂ ਦੀ ਗੱਲ ਨਹੀਂ ਹੈ ਇਹ ਕੱਲ੍ਹ ਹੀ ਕਾੰਡ ਹੋਇਆ ਜਾਂ ਅਸੀਂ ਇਹ ਕਹਿ ਲਈਏ ਕਿ ਕੱਲ੍ਹ ਹੀ ਸਾਡੇ ਧਿਆਨ 'ਚ ਆਇਆ ਕਾਸੀ ਮੂਰਖਤਾ ਜੇ ਨੇ ਕੱਲ ਕੀਤੀ ਇਹਨੇ ਪਹਿਲਾਂ ਵੀ ਕੀਤੀ ਹੋਏਗੀ। ਜਾਣੂਸ਼ ਕੇ ਬੇਦਬੀ ਹੋਰ ਬੇਦਬੀ ਹੈ। ਉਹ ਤੁਹਾਡੇ ਕੋਲ ਹੋਰ ਕਿ ਜਥੇਬੰਦੀ ਨਾਲ ਸਬਾਰੇ ਮੈਂ ਦੇਖੋ ਕਿਸੇ ਜਥੇਬੰਦੀ ਨੂੰ ਕੋਈ ਅਪੀਲ ਨਹੀਂ ਕੀਤੀ। ਮੈਂ ਆਪ ਸਨਾਤਨੀ ਆ। ਆਪ ਹਰੁ ਮੰਨ ਜੀ ਦਾ ਭਗਤ ਆ। ਆਪ ਮੈਂ Hindu ਧਰਮ ਦਾ ਉਪਾਸਕ ਆ। ਆਮ ਮੈਂ ਭਗਵਤੀ ਦਾ ਉਪਾਸਕ ਆ। ਮੈਂ ਭਗਵਾਨ ਕ੍ਰਿਸ਼ਨ ਦਾ ਉਪਾਸਕ ਆ। ਮੈਂ ਗੀਤਾ ਨੂੰ ਜਾਣਦਾ ਗੀਤਾ ਨੂੰ ਪੜਦਾ ਗੀਤਾ ਨੂੰ ਸਮਝਦਾ। ਸ਼੍ਰੀਮਦ ਭਗਵਤ ਗੀਤਾ ਦਾ ਅਰਥ ਕੀ ਹੈ? ਜਿਹੜੀ ਸਾਨੂੰ ਜੀਵਨ ਦਾ ਜਥਾਰਥ ਸਿਕਾਂਦੀ ਹੈ। ਜਿਹੜੀ ਸਾਨੂੰ ਕਰਮ ਕਰਨਾ ਸਿਖਾਉਂਦੀ ਹੈ ਜਿਹੜੀ ਸ਼੍ਰੀਮਦ ਭਗਵਦ ਗੀਤਾ ਸਾਨੂੰ ਕਹਿੰਦੀ ਹੈ ਕਰਮਨਿਵਾ ਅਧਿਕਾਰਸਤੇ ਮਾਫਲੇਸ਼ੂ ਕਦਾਚਨ ਅਗੇਰਾ ਸ਼ਲੋਕ ਹੈ ਮਾ ਕਰਮਫਲਹਿ ਤੂ ਭੂਰਮਾਤੇ ਸੰਗੋਸਤਵ ਕਰਮਾਣੀ ਉਸ ਗੀਤਾ ਭਗਵਦ ਗੀਤਾ ਨੂੰ ਉਸ ਸ਼੍ਰੀਕ੍ਰਿਸ਼ਨ ਦੇ ਆਵਾਜ਼ ਨੂੰ ਮੈਂ ਕਿਹ ਗੋਲ ਸਕਦਾ ਮੈਂ ਕਿਸੇ ਦੀ ਸ਼ਰਨ ਚ ਕਿਉਂ ਜਾਊਂਗਾ ਮੈਂ ਭਗਵਾਨ ਦੀ ਸ਼ਰਨ ਜੇ ਭਗਵਾਨ ਦੀ ਸ਼ਰਨ ਜੇ ਰਹਿ ਕੇ ਗੱਲ ਕਰੂੰਗਾ ਭਗਵਾਨ ਮੇਰੇ ਰક્ષਕ ਹੈ ਮੇਰੀ ਰੱਖਿਆ ਭਗਵਾਨ ਨੇ ਕਰਨੀ ਹੈ ਮੈਂ ਕਿਸੇ ਸੰਸਥਾ ਨੂੰ ਨਹੀਂ ਕਹਿੰਦਾ ਜਿਹੜੀ ਐ ਸੰਸਥਾ ਸੁਣਨ ਦੀਆਂ ਜਿਨ੍ਹਾਂ ਦਾ ਮਾਨਕ ਚੋਲੇਗਾ ਜਿਹੜੇ ਲੋਕ ਆਪਣੇ ਆਪ ਨੂੰ ਸਨਾਤਨੀ ਸਮਝਦੇ ਹੋਣਗੇ ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋਣਗੇ ਉਹ ਆਪਣੇ ਆਪ ਇਸ ਬੰਦੇ ਦੇ ਬੂਏ ਅੱਗੇ ਬੈਠ ਜਾਣਗੇ ਆਪ ਬੈਠ ਜਾਣਗੇ ਤੇ ਬੂਏ ਦੇ ਅੱਗੇ ਉਹ ਆਪਲਾ ਲੋਕਾਂ ਦੇ ਬੂਏ ਅੱਗੇ ਬੈਠ ਜਾਣਗੇ ਜਿਹੜੇ ਇਸ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ ਇਹ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਅਗਲਾ ਕੱਲ੍ਹ ਤੁਹਾਡਾ ਡੱਗੀ ਰਹੇਗਾ ਅਗਲਾ ਪ੍ਰਸ਼ਾਸਨ ਨੂੰ ਫਿਰ ਕਾਰਵਾਈ ਦੇਖਣੀ ਪਵੇਗੀ ਨਾ ਪ੍ਰਸ਼ਾਸਨ ਇਹ ਮੈਂ ਉਹ ਲੀਡਰ ਨਹੀਂ ਆ ਕਿ ਜਿਹੜਾ মিডিਆ ਦੇ ਪਿੱਛੇ ਘੁੰਮਦਾ ਆ ਜਾਂ ਜਿਹਨੂੰ মিডিਆ ਦੀ ਤਰਕਾਰ ਆ মিডিਆ ਇੱਕ ਬੜਾ ਵੱਡਾ ਜਰੀਆ ਹੈ ਆਪਣੀ ਗੱਲ ਨੂੰ ਸਮਾਜ ਦੇ ਅੰਦਰ ਪਹੁੰਚਾਉਂਦਾ ਆਪਣੀ ਗੱਲ ਨੂੰ ਪ੍ਰਸ਼ਾਸਨ ਦੇ ਅੰਦਰ ਪਹੁੰਚਾਉਂਦਾ মিডিਆ ਲੋਕੀ ਫੇਮ ਮੰਗਰ ਹੁੰਦੇ ਆ ਮੈਂ ਫੇਮ ਮੰਗਰ ਨਹੀਂ ਆ ਤੁਹਾਡੇ ਜੋ ਬਹੁਤ ਸਾਰੇ মিডিਆ ਵਾਲੇ ਮੈਨੂੰ ਜਾਣਦੇ ਮੈਂ 7 ਸਾਲ মিডিਆ ਦਾ ਬੀਜੇਪੀ ਦਾ ਇੰਚਾਰਜ ਰਿਆ ਲੇਕਿਨ ਮੈਂ ਕਦੀ ਆਪਣੀ ਫੋਟੋ ਕ ਜਾਣ ਵਾਲੀ ਜਾਂਦਾ ਨਾ ਮੈਨੂੰ ਫੋਟੋ ਦੀ ਤਰਕਾਰ ਹੈ ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ। ਸ਼੍ਰੀਮਦ ਭਗਵਦ ਗੀਤਾ ਨੂੰ ਫਾੜਿਆ ਹੈ। ਸ਼੍ਰੀਮਦ ਭਗਵਦ ਗੀਤਾ ਦੇ ਅੰਗ ਫਾੜ ਕੇ ਪੈਰਾਂ 'ਚ ਲਏ ਆ ਜਿਹੜੀ ਨਾ ਕਾਬਲੇ ਬਰਦਾਸ਼ਤ। ਵੈਰੀਫਾਈ ਕਰਦੇ ਆ ਜੀ। ਸੀਨੀਅਰ ਅਫਸਰਾਂ ਦੇ ਧਿਆਨ ਚ ਲੈਣ ਦਾ ਜ਼ਰੂਰ ਹੈ ਜੀ। ਇਹਦੇ ਵੱਲ ਕੰਪਲੇਨਟ ਆਈ ਦਿੱਤਾ ਗਿਆ। ਕੰਪਲੇਂਟ ਦਾ ਸੌਮਦੇਵ ਨੇ ਦਿੱਤੀ ਸੀ। ਸੌਮਦੇਵ ਸ਼ਰਮਾ ਨੇ। ਬਾਕੀ ਵੈਰੀਫਾਈ ਕਰਨਾ ਸਰ ਜੀ। ਇਸ ਤੋਂ ਵੱਲ ਕੀ ਕਿਹਾ ਗਿਆ ਜੀ? ਕਿ ਕੰਪਲੇਂਟ complaint I é que say é claro ele vai refaziai